ਠੀਕ ਹੈ, ਮੁਬਾਰਕ ਹੈ, ਜੀਵਨ ਵਿੱਚ ਤਰੱਕੀਆਂ ਕਰਨੀਆਂ ਚਾਹੀਦੀਆਂ ਨੇ, ਪਰ ਕੌਡੀਆਂ ਵਿੱਚ ਹੀ ਖਚਤ ਹੋ ਜਾਣਾ, ਮਾਇਆ ਵਿੱਚ ਹੀ ਖਚਤ ਹੋ ਜਾਣਾ, ਵਿਕਾਰਾਂ ਵਿੱਚ ਹੀ ਖਚਤ ਹੋ ਜਾਣਾ, ਇਹ ਤੇ ਕੋਈ ਗੱਲ ਨਾ ਬਣੀ। ਅਸੀਂ ਰਤਨ ਤਿਆਗ ਕਉਡੀ ਸੰਗ ਰਚੈ, ਕੌਡੀਆਂ ਇਕੱਠੀਆਂ ਕਰਦੇ ਫਿਰਦੇ ਹਾਂ ਸਾਰੇ। ਸਾਚ ਛੋਡ ਝੂਠ ਸੰਗ ਮਚੈ। ਜੋ ਜੀਵ ਹੈ ਨਾ, ਝੂਠੀਆਂ ਚੀਜ਼ਾਂ ਨੂੰ ਬੜਾ ਪਿਆਰ ਕਰਦਾ ਹੈ, ਮੱਚਦਾ ਹੈ। ਮੱਚਦਾ ਮਤਲਬ ਪਿਆਰ ਕਰਦਾ ਹੈ, ਖੁਸ਼ ਹੁੰਦਾ ਹੈ। ਮਾਟੀ ਕਾ ਪੁਤਰਾ ਕੈਸੇ ਨਚਤ ਹੈ, ਮਾਟੀ ਕਾ ਪੁਤਰਾ ਕੈਸੇ ਨਚਤ ਹੈ, ਮਾਟੀ ਕਾ। ਵੇਖਦੇ ਨਹੀਂ ਜੀ ਕਿਵੇਂ ਦੌੜਾਂ ਲੱਗੀਆਂ ਨੇ। ਦੇਖੈ ਦੇਖੈ ਸੁਣੈ ਬੋਲੇ ਧੋਰਿਓ ਫਿਰਤ ਹੈ। ਜਦੋਂ ਮਿਲ ਗਿਆ, ਮਿਹਨਤ ਵਧੀਆ ਕੀਤੀ ਹੈ, ਜਦੋਂ ਮਿਲ ਗਿਆ, ਜਬ ਕਛ ਪਾਵੈ ਤਬ ਗਰਵ ਕਰਤ ਹੈ, ਜਬ ਕਛ ਪਾਵੈ ਤਬ ਗਰਵ ਕਰਤ ਹੈ। ਆਗੈ ਕੋ ਕਿਛ ਤੁਲਹਾ ਬਾਂਧੋ, ਕਿਆ ਭਰਵਾਸਾ ਧਨ ਕਾ। ਇੱਥੇ ਤੇ ਕਰੋੜਾਂ ਪਤਾ ਹੀ ਨਹੀਂ ਚੱਲਦਾ, 2 ਮਿੰਟਾਂ 'ਚ ਖਤਮ ਹੋ ਜਾਂਦਾ ਕਈ ਵਾਰ। ਫਿਰ ਕੀ ਹੁੰਦਾ ਹੈ? ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਦੇਖੋ ਜੀ, ਰਤਨ ਤਿਆਗ ਕਉਡੀ ਸੰਗ ਰਚੈ, ਕੌਡੀਆਂ ਇਕੱਠੀਆਂ ਕਰਦਾ ਫਿਰਦਾ, ਸਾਚ ਛੋੜ ਝੂਠ ਸੰਗ ਮਚੈ। ਜੋ ਝੂਠੀਆਂ ਚੀਜ਼ਾਂ ਨੇ, ਜੋ ਮਟੀਰੀਅਲਿਜ਼ਮ ਹੈ, ਜੋ ਦੁਨੀਆ ਹੈ, ਜਿਸ ਨੂੰ ਅਸੀਂ ਛੱਡ ਦੇਣਾ ਹੈ, ਬੜਾ ਖੁਸ਼ ਹੁੰਦਾ ਹੈ। ਜੋ ਸਦੀਵੀ ਸੱਚ ਹੈ, ਸਾਚ ਛੋੜ, ਜੋ ਸਦੀਵੀ ਸੱਚ ਹੈ, ਜਿਹੜਾ ਪਹਿਲਾਂ ਵੀ ਸੀ, ਬਾਅਦ ਵਿੱਚ ਵੀ ਹੋਏਗਾ ਤੇ ਹੁਣ ਵੀ ਹੈ, ਸੱਚ ਹੈ, ਜੋ ਸ਼ਬਦ ਹੈ, ਜੋ ਕਾਮਨ ਸੈਂਸ ਹੈ, ਜੋ ਵਿਵੇਕ ਹੈ, ਸ਼ਬਦ ਗੁਰੂ ਹੈ, ਛੱਡ ਦਿੱਤਾ ਹੈ, ਭੁਲਾ ਦਿੱਤਾ, ਦੁਨੀਆ ਵਿੱਚ ਖਚਤ ਹੋ ਗਏ ਆ। ਜੋ ਛੱਡਣਾ ਸੋ ਅਸਥਿਰ ਕਰ ਮਾਨੈ। ਜੋ ਛੱਡਣਾ ਭਾਵ ਸੰਸਾਰ, ਜੋ ਛੱਡਣਾ ਉਹਦੀ ਪੂਰੀ ਪਕੜ ਹੈ ਜੀ। ਜਿਵੇਂ ਇੱਕ ਸ਼ਿਕਾਰੀ ਨੇ ਨਾ, ਸ਼ਿਕਾਰੀ ਨੂੰ ਪਤਾ ਨਹੀਂ ਬਾਂਦਰ ਨੇ ਆਉਣਾ, ਉਹਨੇ ਨਾ ਇਦਾਂ ਤਰੀਕੇ ਨਾਲ ਬਰਤਨ ਤਿਆਰ ਕੀਤਾ ਵੀ ਜਿਹੜਾ ਨਾ ਬਾਂਦਰ ਦਾ ਹੱਥ ਹੈ ਨਾ ਤੁਰਦਾ, ਉਹ ਉਹਦੇ ਵਿੱਚ ਤੇ ਪਾ ਲਵੇ ਆਪਣਾ, ਵੀ ਜਦੋਂ ਅੰਦਰ ਨਾ ਅਨਾਜ ਰੱਖਤਾ, ਉਹਦਾ ਭੋਜਨ ਤਿਆਰ ਕਰਕੇ ਰੱਖਤਾ, ਜਦੋਂ ਮੁੱਠ ਭਰੇਗਾ ਉਹ ਬਾਹਰ ਨਹੀਂ ਨਿਕਲ ਸਕਦਾ, ਕਿਉਂਕਿ ਮੁੱਠ ਭਰ ਲਈ ਉਹਨੇ। ਹੁਣ ਜਿਹੜਾ ਸ਼ਿਕਾਰੀ ਲੁਕ ਗਿਆ, ਉਧਰੋਂ ਆਇਆ ਬਾਂਦਰ। ਬਾਂਦਰ ਨੇ ਵੇਖਿਆ ਘੜਾ, ਘੜੇ ਵਿੱਚ ਪਾਇਆ ਹੱਥ। ਹੁਣ ਜਦੋਂ ਹੱਥ ਪਾ ਲਿਆ, ਉਹਨੇ ਆਪਣਾ ਭੋਜਨ ਵੀ ਚੰਗੀ ਤਰ੍ਹਾਂ ਫੜ ਲਿਆ, ਦੁਨੀਆ ਨੂੰ ਫੜ ਲਿਆ। ਦੂਜੇ ਪਾਸੇ ਚਲੋ ਅਸੀਂ ਵੀ ਖਚਤ ਹੋ ਗਏ ਇਹਦੇ ਵਿੱਚ, ਫੜ ਲਿਆ ਜੀ। ਹੁਣ ਉਹ ਬਾਹਰ ਕੱਢਦਾ, ਸ਼ਿਕਾਰੀ ਨੂੰ ਵੇਖਦਾ, ਸ਼ਿਕਾਰੀ ਉਹਦੇ ਵੱਲ ਆ ਰਿਹਾ ਹੈ। ਹੁਣ ਉਹ ਬਾਹਰ ਕੱਢਦਾ, ਨਿਕਲਦੀ ਨਹੀਂ। ਔਰ ਬਾਂਦਰ ਕੋਲ ਗਿਆਨ ਹੈ ਵੀ ਜੇ ਮੈਨੂੰ ਛੱਡਾਂਗਾ ਮੇਰਾ ਹੱਥ ਨਿਕਲ ਸਕਦਾ, ਪਰ ਛੱਡਦਾ ਨਹੀਂ, ਪਕੜ ਹੈ।
ਸ਼ਿਕਾਰੀ ਆਇਆ, ਸ਼ਿਕਾਰੀ ਨੇ ਫੜ ਲਿਆ। ਅੱਜ ਮੰਗਦਾ ਘਰ ਘਰ ਦਾਣੇ, ਨੱਚਦਾ ਨਹੀਂ ਫਿਰਦਾ ਬਾਂਦਰ। ਗਿਆਨ ਹੈ ਸੀ, ਛੱਡ ਸਕਦਾ ਸੀ। ਇਸੇ ਤਰ੍ਹਾਂ ਭਾਈ ਇਸ ਸੰਸਾਰ ਵਿੱਚ ਆਏ ਆ, ਮਾਇਆ, ਪੈਸਾ, ਪ੍ਰੋਪਰਟੀ, ਟਕਾ, ਇਹ ਮਾਇਆ ਨਹੀਂ ਹੁੰਦੀ। ਇਹਦੇ ਵਿੱਚ ਖਚਤ ਹੋ ਜਾਣਾ। ਸੁਰਤ ਵਿੱਚ 24 ਘੰਟੇ ਇਹੀ ਚੱਲਣ ਲੱਗ ਪਈ, ਇਹ ਹੈ ਮਾਇਆ। ਸਾਰਾ ਸੰਸਾਰ ਤੁਸੀਂ ਖਰੀਦ ਲਓ, ਮਾਇਆ ਨਹੀਂ। ਉਹਦੇ ਵਿੱਚ ਹੀ ਖਚਤ ਹੋ ਗਏ, ਇਹਦੇ ਨਾਲ ਹੀ ਹਉਮੈ ਦਾ ਮਾੜਾ ਪ੍ਰਭਾਵ ਆ ਗਿਆ, ਮਾਇਆ ਬਣ ਜਾਂਦੀ ਹੈ। ਜਿਸ ਦਿਨ ਸਿੱਖਾਂ ਅੰਮ੍ਰਿਤ ਵੇਲੇ ਵੀ ਇਹਦੇ ਵਿੱਚ ਡੁੱਬਾ ਰਿਹਾ, ਸਾਰਾ ਦਿਨ ਵੀ ਇਹਦੇ ਵਿੱਚ ਡੁੱਬਾ ਰਿਹਾ, ਪਕੜ ਹੈ, ਕੋਈ ਨਹੀਂ ਛੁਡਾ ਸਕਦਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਔਖਾ ਹੋ ਜਾਂਦਾ ਹੈ। ਇਸੇ ਕਰਕੇ ਸਾਡੇ ਸਤਿਗੁਰੂ ਜੀ ਸਮਝਾਉਂਦੇ ਨੇ, ਮੇਰੀਆਂ ਧੀਆਂ, ਮੇਰੇ ਪੁੱਤਰ, ਵਿੱਚ ਹੀ ਮੈਂ ਆਓ, ਸੰਗਤ ਕਰਿਆ ਕਰੋ, ਘਰ ਵਿੱਚ ਥੋੜ੍ਹਾ ਸਮਾਂ ਚੌਂਕੜਾ ਲਾਇਆ ਕਰੋ, ਬੈਠਿਆ ਕਰੋ, ਯਾਦ ਕਰਿਆ ਕਰੋ, ਉਹਨੂੰ ਮਹਿਸੂਸ ਕਰਿਆ ਕਰੋ। ਸਵੇਰੇ ਉੱਠ ਕੇ ਪਤਾ ਨਹੀਂ ਕਿੰਨੀ ਦੁਨੀਆ ਮਰਦੀ ਹੈ, ਕਿਹਾ ਕਰੋ, ਵਾਹਿਗੁਰੂ ਜੀ, ਤੁਸੀਂ ਅੱਜ ਸਾਨੂੰ ਇੱਕ ਦਿਨ ਹੋਰ ਦਿੱਤਾ ਹੈ, ਤੁਹਾਡਾ ਧੰਨਵਾਦ। ਅੱਜ ਜਿਹੜੇ ਜਿਉਂਦੇ ਨੇ ਨਾ, ਜਿਨ੍ਹਾਂ ਦੇ ਜਨਮ ਹੋਏ ਨੇ, ਜਿਹੜੇ ਜਿਉਂਦੇ ਨੇ, ਅੱਜ ਮੈਂ ਉਹਨਾਂ ਦੀ ਗਿਣਤੀ ਵਿੱਚ ਹਾਂ। ਮੈਂ ਅੱਜ ਮਿਹਨਤ ਕਰਾਂਗਾ, ਆਪਣੀ ਜ਼ਿੰਮੇਵਾਰੀ ਨਿਭਾਵਾਂਗਾ, ਨਿਭਾਵਾਂਗੀ। ਤੇ ਆਪ ਜੀ ਸੋਝੀ ਬਖਸ਼ਿਸ਼ ਕਰੋ, ਤੁਹਾਨੂੰ ਥੋੜ੍ਹਾ ਥੋੜ੍ਹਾ ਕਰਕੇ ਸ਼ਬਦ ਵਿਚਾਰ ਨਾਲ ਵੀ ਜੋੜੋ। ਮੈਂ ਸੰਗਤ ਵੀ ਕਰਾਂਗਾ, ਮੈਂ ਸੰਗਤ ਵੀ ਕਰਾਂਗੀ। ਟਾਈਮ ਟੇਬਲ ਬਣਾਓ ਆਪਣਾ, ਫਿਰ ਗੱਲ ਬਣਦੀ ਹੈ ਜੀ। ਤੇ ਕਹਿੰਦੇ ਨੇ ਭਾਈ, ਜੋ ਛੱਡਣਾ ਸੋ ਅਸਥਿਰ ਕਰ ਮਾਨੈ। ਤੇ ਬੰਦਾ ਪਤਾ ਕੀ ਕਹਿੰਦਾ, ਮੈਂ ਤੇ ਛੱਡਣਾ ਹੀ ਨਹੀਂ ਸੰਸਾਰ। ਲੈ, ਪਰ ਜਦੋਂ ਭਾਈ ਉਹ ਜਾਲ ਪੈਂਦਾ ਹੈ ਨਾ ਦੂਜਾ, ਫਿਰ ਨਹੀਂ ਕੋਈ, ਫਿਰ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੁੰਦੀ ਹੈ, ਫਿਰ ਕੁਝ ਨਹੀਂ ਚੱਲਦਾ, ਫਿਰ ਕਿਸੇ ਦਾ ਜ਼ੋਰ ਨਹੀਂ ਚੱਲਦਾ। ਡਾਕਟਰਾਂ ਨੂੰ ਵੇਖਿਓ ਤੁਸੀਂ, ਡਾਕਟਰ ਪਤਾ, ਡਾਕਟਰ ਨੂੰ ਰੱਬ ਮੰਨਦੇ ਨੇ ਬੰਦੇ। ਜਦੋਂ ਅਸੀਂ ਹਸਪੀਟਲ ਜਾਂਦੇ ਹਾਂ, ਅਸੀਂ ਪਤਾ ਕੀ ਕਹਿੰਦੇ ਹਾਂ? ਕਈ ਕਹਿੰਦੇ ਸੁਣੇ ਆ, ਕਹਿੰਦੇ ਜੀ ਇਹਦੀ ਸਾਰੀ ਉਮਰ ਦੀ ਕਮਾਈ ਕਰੋੜਾਂ ਅਰਬਾਂ ਰੁਪਏ ਹੈ, ਕਹਿੰਦੇ ਤੁਸੀਂ ਸਾਰਾ ਲੈ ਲਓ, ਇਹਨੂੰ ਬਚਾਓ। ਕਹਿੰਦੇ ਨਹੀਂ, ਰੱਬ ਨੂੰ ਬੇਨਤੀ ਕਰ ਲਓ, ਮੇਰੇ ਹੱਥ ਕੁਝ ਨਹੀਂ ਹੈ। ਸਭ ਪੱਲਾ ਝਾੜ ਦਿੰਦੇ ਨੇ। ਉੱਥੇ ਕਿਸੇ ਚੀਜ਼ ਨੇ ਕੰਮ ਨਹੀਂ ਆਉਣਾ। ਉੱਥੇ ਤੇ ਭਾਈ ਨਾਮ ਨੇ ਹੀ ਕੰਮ ਆਣਾ ਹੈ, ਨਾਮ ਨੇ ਹੀ ਸਾਡਾ ਸਹਾਈ ਬਣਨਾ ਹੈ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਬਹਿ ਚੱਲੈ ਤੇਰੇ ਨਾਲ, ਸਦਾ ਨਿਬਹਿ ਚੱਲੈ ਤੇਰੇ ਨਾਲ। ਸਦਾ ਨਿਬਹਿ ਚੱਲੈ ਤੇਰੇ ਨਾਲ, ਸਦਾ ਨਿਬਹਿ ਚੱਲੈ ਤੇਰੇ ਨਾਲ।
ਜਿਨ੍ਹਾਂ ਨੇ ਮਟੀਰੀਅਲ ਇਕੱਠਾ ਕੀਤਾ, ਨਾਂਗੇ ਪਾਂਵੋਂ ਤੇ ਗਏ, ਜਿਨ ਕੇ ਲਾਖ ਕਰੋੜ। ਪਰ ਇਹ ਵੇਖੋ, ਸਦਾ ਨਿਭੈ ਚੱਲੈ ਤੇਰੇ ਨਾਲ। ਸੱਚਮੁੱਚ ਸਹਾਈ ਹੋਣਾ ਹੈ। ਜੇ ਮਰ ਕੇ ਗਨੇ ਜਾਹੇ ਨਾ ਕੋਸਾ, ਜਿਹਦੇ ਕੋਹ ਨਹੀਂ ਗਿਣੇ ਜਾਂਦੇ, ਇੱਕ ਦਿਨ ਉਸ ਰਸਤੇ ਤੇ ਅਸੀਂ ਪੈਣਾ ਹੈ। ਹਰ ਕਾ ਨਾਮ ਊਹਾ ਸੰਗ ਤੋਸਾ। ਪੈਲੀ ਵਿੱਚ ਕੰਮ ਕਰਨ ਜਾਂਦੇ ਸੀ ਨਾ, ਉਹ ਦੰਦੀਆਂ ਸੀ ਮਾਤਾਵਾਂ, ਇੱਥੇ ਬੰਨ੍ਹਿਆ ਹੁੰਦਾ ਸੀ ਉਹ ਤੋਸਾ, ਉਹਦੇ ਵਿੱਚ ਕੁਝ ਖਾਣ ਪੀਣ ਦਾ ਸਮਾਨ, ਲੋੜੀਂਦਾ ਸਮਾਨ ਹੁੰਦਾ ਸੀ। ਇਸੇ ਤਰ੍ਹਾਂ ਨਾਮ ਤੋਸਾ ਹੈ। ਜੋ ਹੋਵਨ ਸੋ ਦੂਰ ਪਰਾਨੈ, ਜੋ ਹੋਵਨ ਸੋ ਦੂਰ ਪਰਾਨੈ। ਜੋ ਭਾਣਾ ਵਾਪਰਨਾ ਹੈ ਨਾ, ਉਹ ਸਾਨੂੰ ਦੂਰ ਜਾਪਦਾ ਹੈ। ਲੈ, ਮੈਂ ਥੋੜ੍ਹਾ ਮਰਨਾ ਹੈ, ਲੈ, ਮੈਨੂੰ ਕੁਝ ਨਹੀਂ ਹੁੰਦਾ। ਜਿਹੜਾ ਸੱਪ ਹਮੇਸ਼ਾ ਸਿਰ ਤੇ 24 ਘੰਟੇ ਮੰਡਰਾ ਰਿਹਾ ਨਾ, ਇਦਾਂ ਮੰਡਰਾ ਰਿਹਾ ਹੈ, ਉਹਦਾ ਕੁਝ ਨਹੀਂ ਪਤਾ ਉਹਨੇ ਕਿਸ ਟਾਈਮ ਮਾਰਨਾ ਇਦਾਂ ਡੰਗ, ਕੁਝ ਨਹੀਂ ਉਹਦਾ ਪਤਾ। ਉਹਨੂੰ ਬੰਦਾ ਦੂਰ ਸਮਝੀ ਬੈਠਾ ਹੈ। ਜੋ ਹੋਵਨ ਸੋ ਦੂਰ ਪਰਾਨੈ। ਛੋਡ ਜਾਏ ਤਿਸ ਕਾ ਸ਼ਰਮ ਕਰੈ। ਜੋ ਛੱਡਣਾ ਹੈ ਸਭ ਕੁਝ, ਬੰਦਾ ਖੂਨ ਪਸੀਨਾ ਕਰ ਦਿੰਦਾ ਹੈ ਆਪਣਾ, ਇੱਕ ਥੱਕਦਾ ਨਹੀਂ ਕਦੇ ਵੀ। ਇਹ ਮਿਹਨਤ ਠੀਕ ਹੈ, ਅਸੀਂ ਸੰਸਾਰ ਕਰਕੇ ਕੀਤੀ ਹੈ, ਪਰ ਜਿਹੜੀ ਮਾਇਆ ਦੀ ਮਿਹਨਤ ਹੈ ਨਾ, ਕੋਈ ਵੀ ਚੀਜ਼ ਹੈ ਮਾਇਆ ਦੀ, ਇਹ ਛੱਡ ਕੇ ਚਲੀ ਜਾਂਦੀ ਹੈ। ਸੰਗ ਸਹਾਈ ਤਿਸ ਪਰਹਰੈ, ਜੋ ਪ੍ਰਭੂ ਸੰਗ ਸਹਾਈ ਹੈ ਗੁਣਾਂ ਰੂਪ ਵਿੱਚ, ਤਿਸ ਪਰਹਰੈ, ਉਹਨੂੰ ਮਨੋਂ ਵਿਸਾਰ ਦਿੱਤਾ ਹੈ, ਭੁਲਾ ਦਿੱਤਾ ਹੈ। ਜੀਵਨ ਵਿੱਚੋਂ ਸਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਨਸਾਨੀਅਤ ਵਿਸਾਰ ਦਿੱਤਾ ਹੈ, ਭੁਲਾ ਦਿੱਤਾ ਹੈ। ਚੰਦਨ ਲੇਪ ਉਤਾਰੈ ਧੋਏ। ਗਧੇ ਦੀ ਬੋਡੀ ਨਹੀਂ ਹੁੰਦੀ, ਖੋਤੇ ਦੀ ਬੋਡੀ ਨੂੰ ਚੰਦਨ ਦਾ ਲੇਪ ਕਰੋ ਕਹਿੰਦੇ। ਚੰਦਨ, ਕਿੰਨੀ ਸੋਹਣੀ ਸੁਗੰਧੀ ਹੈ ਚੰਦਨ ਦੀ। ਬੰਦੇ ਨੂੰ ਤੇ ਹੁਣ ਸੈਂਟ ਦੀ ਸਮਝ ਹੈ, ਹੁਣ ਉਹਨੂੰ ਕੀ ਪਤਾ ਹੈ ਗਧੇ ਨੂੰ, ਖੋਤੇ ਨੂੰ। ਕਹਿੰਦੇ ਉਹਦੇ ਤੇ ਇੱਕ ਲੇਪ ਕਰੋ ਚੰਦਨ ਦਾ, ਉਹਨੂੰ ਤੇ ਖੋਤਾ ਲਾਹ ਦਿੰਦਾ ਹੈ। ਗਰਤਾ ਪ੍ਰੀਤ ਭਸਮ ਸੰਗ ਹੋਏ, ਖੇਹ ਤੇ ਲੇਟਦਾ ਹੈ ਜਾ ਕੇ। ਬਸ ਬੰਦਾ ਵੀ ਚੰਦਨ ਛੱਡ ਕੇ ਖੇਹ ਵਿੱਚ ਲੱਗਾ ਹੋਇਆ ਹੈ, ਸੁਗੰਧੀ ਛੱਡ ਕੇ, ਨਾਮ ਛੱਡ ਕੇ ਖੇਹ ਵਿੱਚ ਲੱਗਾ ਹੋਇਆ ਹੈ। ਉਹਦਾ ਸੁਭਾਅ ਹੈ, ਜਿੰਨਾ ਮਰਜ਼ੀ ਚੰਦਨ ਮਲੋ, ਖੋਤੇ ਨੇ ਜਾ ਕੇ ਰੂੜੀ ਤੇ ਲੇਟਣਾ ਹੈ, ਉਹਦਾ ਸੁਭਾਅ ਹੈ। ਤੇ ਫਿਰ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਸਾਡੇ ਲਈ ਬੇਨਤੀ ਕਰਦੇ ਨੇ, ਸਾਡੀ ਸਿਫਾਰਿਸ਼ ਕਰਦੇ ਨੇ ਜੀ। ਅੰਧ ਕੂਪ ਮੈਂ ਪਤਿਤ ਬਿਕਰਾਲ। ਪਤਿਤ ਹੁੰਦਾ ਡਿੱਗਾ ਹੋਇਆ, ਬਿਕਰਾਲ ਹੁੰਦਾ ਖੂਹ, ਅੰਧਾ ਖੂਹ। ਹੇ ਵਾਹਿਗੁਰੂ, ਇਹ ਜਿਹੜਾ ਜੀਵ ਹੈ ਨਾ, ਅੰਨ੍ਹੇ ਖੂਹ ਵਿੱਚ ਡਿੱਗਿਆ ਹੋਇਆ ਹੈ, ਅਗਿਆਨਤਾ ਦੇ ਖੂਹ ਵਿੱਚ ਡਿੱਗਿਆ ਹੋਇਆ ਹੈ ਸ਼ੁਰੂ ਤੋਂ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਇਹਦੀ ਅੱਖ, ਇਹ ਆਇਆ ਨਾ ਸੰਸਾਰ ਵਿੱਚ, ਪਹਿਲੇ ਪਿਆਰ ਲੱਗਾ ਥਣ ਦੁੱਧ, ਠੀਕ ਹੈ, ਮਹਾਰਾਜ ਨੇ ਉੱਥੇ ਵੀ ਉਹਦੀ ਲੋੜ ਪੂਰੀ ਕੀਤੀ, ਉਹਦੇ ਦੰਦ ਨਹੀਂ, ਕੁਝ ਨਹੀਂ, ਉਹਨੂੰ ਜੋ ਉਹਨੂੰ ਚਾਹੀਦਾ ਉਹਨੂੰ ਦਿੱਤਾ, ਉਦੋਂ ਹੀ ਭੁੱਲ ਗਿਆ ਇਹ। ਹੁਣ ਪਤਾ ਨਹੀਂ 10 ਸਾਲ ਨਿਕਲ ਗਏ, 20, 30, 40, 80, 100, ਪਤਾ ਨਹੀਂ ਕਿੰਨੇ ਸਾਲ ਨਿਕਲ ਗਏ, ਭੁੱਲਿਆ ਹੀ ਹੋਇਆ, ਅਗਿਆਨਤਾ ਦੇ ਖੂਹ ਵਿੱਚ ਡਿੱਗਿਆ ਹੀ ਹੋਇਆ। ਅਜਾਈਂ ਗਵਾਤਾ ਸਾਰਾ ਜੀਵਨ। ਤੇ ਮਹਿਲਾ ਪੰਜਵਾਂ ਸਾਡੇ ਲਈ ਬੇਨਤੀ ਕਰਦੇ ਨੇ, ਸਿਫਾਰਿਸ਼ ਕਰਦੇ ਨੇ, ਨਾਨਕ ਕਾਢ ਲੇਹੁ ਪ੍ਰਭ ਦਿਆਲ, ਕਿਰਪਾ ਕਰਕੇ ਇਸ ਬੰਦੇ ਨੂੰ ਆਪਣੇ ਚਰਨਾਂ ਨਾਲ ਜੋੜੋ ਵਾਹਿਗੁਰੂ ਜੀ।